ਪੰਜਾਬ ਸਰਕਾਰ ਦੇ ਮੰਤਰੀ ਤੁਹਾਡੇ ਨਾਲ, ਤੁਹਾਡੇ ਘੋਲ ਦੇ ਨਾਲ, ਤੁਹਾਡੀਆਂ ਮੰਗਾਂ ਦੇ ਨਾਲ 100% ਖੜੇ ਆ। ਹਰ ਤਰ੍ਹਾਂ ਦਾ ਸਹਿਯੋਗ ਦੇਵਾਂਗੇ ਅਸੀਂ, ਸਰਬ ਪਾਰਟੀ ਮੀਟਿੰਗ ਵੀ ਸੱਦਾਂਗੇ, ਅਸੈਂਬਲੀ 'ਚ ਵੀ ਮਤਾ ਪਾਵਾਂਗੇ। ਜੇ ਤੁਸੀਂ ਜਿਹੜੇ ਸਰਕਾਰੀ ਮੁਲਾਜ਼ਮ ਹੈ, ਅਸੀਂ ਕਹਿੰਦੇ ਆ ਵੀ ਉਸ ਦਿਨ ਤੁਸੀਂ ਜਿਹਨੂੰ ਕਹਿੰਦੇ ਆ ਸੰਦ ਛੋੜ ਹੜਤਾਲ ਨਹੀਂ ਕਹਿੰਦੇ ਹੁੰਦੇ ਸਟ੍ਰਾਈਕ, ਵੀ ਭਾਵੇਂ ਜਾ ਵੜੋ ਤੁਸੀਂ ਦਫ਼ਤਰ 'ਚ ਜਾ ਵੜੋ, ਆਪਦੇ ਮਹਿਕਮੇ ਦੇ ਵਿਭਾਗ 'ਚ ਜਾ ਵੜੋ, ਜਿੱਥੇ ਵੀ ਤੁਹਾਡਾ ਦਫ਼ਤਰ ਹੈ, ਪਰ ਉੱਥੇ ਤੁਸੀਂ ਜਾ ਕੇ ਸਟ੍ਰਾਈਕ ਕਰੋ। ਜੇ ਤਾਂ ਦਲੇਰੀ ਕਰ ਸਕਦੇ ਆ ਜਿਹੜੇ ਵੀ ਯਾਰ ਭਾਵੇਂ ਸਰਕਾਰ ਸਾਡੇ ਤੇ ਐਕਸ਼ਨ ਲਵੇ, ਤਾਂ ਜੇ ਸਰਕਾਰ ਤੁਹਾਡੀ ਐਕਸ਼ਨ ਲਊਗੀ, ਅਸੀਂ ਤੁਹਾਨੂੰ ਦੋਨਾਂ ਫੋਰਮਾਂ ਵੱਲੋਂ ਯਕੀਨ ਦਿਵਾਉਂਦੇ ਹਾਂ ਵੀ ਅਸੀਂ ਉਹਦਾ ਨੋਟਿਸ ਲਵਾਂਗੇ ਵੀ ਇੱਥੇ ਤੁਸੀਂ ਕਹਿ ਕੇ ਗਏ ਸੀਗੇ ਵੀ ਸਾਡਾ ਸਮਰਥਨ ਹੈ। ਜੇ ਕਿਸੇ ਮੁਲਾਜ਼ਮ ਨੇ 30 ਦੇ ਬੰਦ ਦਾ ਸਮਰਥਨ ਕਰਤਾ ਤਾਂ ਤੁਸੀਂ ਉਹਦੇ ਤੇ ਐਕਸ਼ਨ ਲੈਣ ਦੇ। ਅਸੀਂ ਉਹਦੇ ਤੇ ਪਹਿਲਾਂ ਵੀ ਕਹਾਂਗੇ 30 ਤੋਂ ਪਹਿਲਾਂ ਕਿ ਸਰਕਾਰ ਕਿਸੇ ਵੀ ਮੁਲਾਜ਼ਮ ਤੇ ਐਕਸ਼ਨ ਲੈਣ ਦਾ ਨਾ ਸੋਚੇ। ਇਸ ਕਰਕੇ ਤੁਸੀਂ ਜੁਰਤ ਕਰੋ। ਦੂਜਾ ਢੰਗ ਹੁੰਦਾ ਸਟ੍ਰਾਈਕ ਦਾ, ਫਿਰ ਵੀ ਭਾਈ ਜੇ ਤੁਹਾਨੂੰ ਡਰ ਹੈਗਾ, ਫਿਰ ਹੁੰਦਾ ਵੀ ਤੁਹਾਡੇ ਕੋਲ ਛੁੱਟੀਆਂ ਹੁੰਦੀਆਂ ਨੇ ਜਾਂ ਵਿਦਆਊਟ ਪੇ ਵੀ ਹੋ ਜਾਂਦੀ ਆ, ਫਿਰ ਤੁਸੀਂ ਛੁੱਟੀ ਲੈ ਕੇ ਭਾਵੇਂ ਤੁਹਾਨੂੰ ਸਟ੍ਰਾਈਕ ਕਰਨੀ ਪਵੇ। ਸਾਡੀ ਉਮੀਦ ਹੈ ਵੀ ਤੁਸੀਂ ਉਸ ਦਿਨ 30 ਦੇ ਬੰਦ ਦੇ ਵਿੱਚ ਜਿਹੜੇ ਕਲੈਰੀਕਲ ਵਾਲੇ ਹੈਗੇ ਨੇ, ਚੱਲ ਫੀਲਡ ਵਾਲੇ ਨੂੰ ਛੱਡ ਦਿਓ, ਜਿਹੜੇ ਕਲੈਰੀਕਲ ਖੇਤਰ ਦੇ ਮੁਲਾਜ਼ਮ ਹੈ, ਉੱਥੇ ਜੇ ਉਹ ਹੜਤਾਲ ਕਰਦੇ ਆ, ਹੜਤਾਲ ਕਰਕੇ ਕੰਮ ਬੰਦ ਕਰਦੇ ਆ, ਬਾਹਰ ਆਪਦੇ ਦਫ਼ਤਰ ਦੇ ਬੋਰਡ ਲਾਉਂਦੇ ਆ ਵੀ ਭਾਈ ਅੱਜ ਪੰਜਾਬ ਬੰਦ ਹੈ, ਕਿਸਾਨਾਂ ਦੀਆਂ ਜਥੇਬੰਦੀਆਂ ਨੇ ਜਿਹੜੇ ਸਾਰੇ ਵਰਗਾਂ ਦੀ ਭਲਾਈ ਦੀ ਖਾਤਰ ਲੜ ਰਹੇ ਆ, ਉਹਨਾਂ ਦਾ ਬੰਦ ਹੈ, ਇਸ ਕਰਕੇ ਕੰਮ ਬੰਦ ਹੈ, ਅੱਜ ਕਿਰਪਾ ਕਰਕੇ ਨਾ ਆਓ। ਕੱਲ ਨੂੰ ਜਿਹਨੇ ਵੀ ਆਪਦਾ ਦਫ਼ਤਰੀ ਦਾ ਕੰਮ ਕੱਲ ਨੂੰ ਆਓ। ਜੇ ਇਸ ਰੂਪ 'ਚ ਤੁਸੀਂ ਮਦਦ ਕਰਦੇ ਹੋ, ਅਸੀਂ ਕਹਾਂਗੇ ਇਹ ਬਹੁਤ ਠੋਸ ਮਦਦ ਹੋਊਗੀ ਤੇ ਤੁਹਾਨੂੰ ਇਸ ਪੁਆਇੰਟ ਤੇ ਸੋਚਣਾ ਚਾਹੀਦਾ। ਅਸੀਂ ਵਾਅਦਾ ਕਰਦੇ ਹਾਂ ਵੀ ਤੁਹਾਡਾ ਜੇ ਤੁਹਾਡੇ ਤੇ ਕੋਈ ਸਰਕਾਰ ਐਕਸ਼ਨ ਲਊਗੀ, ਅਸੀਂ ਤੁਹਾਡੇ ਨਾਲ ਖੜਾਂਗੇ। ਜੇ ਐਕਸ਼ਨ ਵੀ ਲਵਾਇਆ ਤਾਂ ਵਾਪਸ ਕਰਾਉਣ ਤੱਕ ਤੁਹਾਡੇ ਨਾਲ ਖੜਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।